ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਣਗੇ। ਹਾਂਜੀ, ਅੱਜ ਆਪਾਂ ਚੱਲੇ ਆਂਗੇ ਪਾਠ ਦੇ ਭੋਗ ਤੇ। ਇੱਥੇ ਪਿੰਡ ਦੇ ਵਿੱਚ ਮੇਰੇ ਮਾਸੀ ਜੀ ਨੇਗੇ, ਉਹਨਾਂ ਦੇ ਪਾਠ ਦਾ ਭੋਗ ਹੈਗਾ। ਤੇ ਚਲੋ ਤੁਹਾਨੂੰ ਗੁਰੂ ਸਾਹਿਬ ਦੇ ਦਰਸ਼ਨ।
ਲਓ ਜੀ, ਮੰਜੇ ਲਾਉਣ ਦੀ ਲੋੜ ਨਹੀਂ ਪੈਂਦੀ ਯੂਨਿਟਾਂ ਲਾਉਣ ਵਾਸਤੇ। ਬਹੁਤ ਵਧੀਆ ਜੁਗਾੜ ਬਣਾਇਆ ਮਿਸਤਰੀ ਨੇ। ਆਹ ਦੇਖੋ ਜੀ, ਨਾ ਡਿੱਗਣ ਦਾ ਡਰ ਆ। ਯੂਨਿਟ ਆਪਣੇ ਰੈਡੀ ਨੇ ਲੱਗ ਕੇ। ਸੋ ਨੀਚੇ ਦਿਖਾਉਣਾ ਤੁਹਾਨੂੰ, ਹਲਵਾਈ ਵੀ ਰੈਡੀ ਹੈ, ਖੀਰ ਬਣੀ ਜਾਂਦੀ ਆ, ਮਟਰ ਪਨੀਰ ਦੀ ਦਾਲ ਬਣ ਗਈ ਜੀ। ਉਧਰ ਭੁਜੀਆ ਮਦਾਨਾ ਚੱਲੀ ਜਾਂਦਾ ਦੁੱਧ ਫਟਾਉਣ ਦਾ ਜੋ। ਆਓ ਦਿਖਾਉਣਾ ਤੁਹਾਨੂੰ, ਇੱਧਰ ਬਾਬਾ ਜੀ ਪ੍ਰਸਾਦ ਬਣਾ ਰਹੇ ਨੇ। ਪ੍ਰਸਾਦ ਬਣਾ ਕੇ ਉਸਦਾ ਭੋਗ ਲਵਾਵਾਂਗੇ ਬਾਬਾ ਜੀ ਨੂੰ।